ਬੁੱਢੇ ਦਰਿਆ ਨੂੰ ਪ੍ਰਦੂਸ਼ਣ ਮੁਕਤ ਕਰਨ ਦੀ ਮੁਹਿੰਮ ਇਹ ਕਾਰ ਸੇਵਾ ਚੱਲ ਰਹੀ ਹੈ। ਲੁਧਿਆਣਾ ਵਿਖੇ ਗੁਰਦੁਆਰਾ ਸ਼੍ਰੀ ਗਊ ਘਾਟ ਸਾਹਿਬ ਦੇ ਨਜ਼ਦੀਕ ਪੰਪਿੰਗ ਸਟੇਸ਼ਨ ਬਣਾਇਆ ਜਾ ਰਿਹਾ। ਸ਼ਹਿਰ ਦਾ ਗੰਦਾ ਪਾਣੀ ਬਿਨਾਂ ਹੀ ਕਿਸੇ ਟਰੀਟਮੈਂਟ ਦੇ ਸਿੱਧਾ ਹੀ ਬੁੱਢੇ ਦਰਿਆ ਵਿੱਚ ਡਿੱਗ ਰਿਹਾ। ਇਸ ਪਾਣੀ ਨੂੰ ਟਰੀਟਮੈਂਟ ਪਲਾਂਟ ਤੱਕ ਪਹੁੰਚਾਉਣ ਲਈ ਇਹ ਪੰਪਿੰਗ ਸਟੇਸ਼ਨ ਬਣਾਇਆ ਜਾ ਰਿਹਾ ਹੈ। ਟਰੀਟਮੈਂਟ ਪਲਾਂਟ ਲੱਗਾ ਹੋਇਆ, ਪਰ ਪਿਛਲੇ ਲੰਬੇ ਸਮੇਂ ਤੋਂ ਪੰਪਿੰਗ ਸਟੇਸ਼ਨ ਦਾ ਕੰਮ ਪੂਰਾ ਨਹੀਂ ਹੋਇਆ ਸੀ। ਸੰਤ Seechewal ਜੀ ਨੇ ਇਸ ਕਾਰਜ ਨੂੰ ਆਪਣੇ ਹੱਥੀਂ ਲਿਆ ਔਰ ਇਹ ਕੁਝ ਹੀ ਦਿਨਾਂ ਦੇ ਵਿੱਚ ਪੰਪਿੰਗ ਸਟੇਸ਼ਨ ਬਣ ਕੇ ਚਾਲੂ ਹੋ ਜਾਵੇਗਾ। ਅੱਜ Seechewal ਸਕੂਲ ਕਾਲਜ ਦੇ ਸਟਾਫ ਦੇ ਟੀਚਰ ਵੀ ਇਸ ਪ੍ਰੋਜੈਕਟ ਨੂੰ ਦੇਖਣ ਲਈ ਤੇ ਨਾਲ ਹੱਥੀਂ ਇਸ ਸੇਵਾ ਵਿੱਚ ਯੋਗਦਾਨ ਪਾਉਣ ਲਈ ਪਹੁੰਚੇ। ਸੋ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਮੁਹਿੰਮ ਜੋ ਸੰਤ Seechewal ਜੀ ਸਾਲ 2000 ਤੋਂ ਪਵਿੱਤਰ ਕਾਲੀ ਵੇਈਂ ਦੀ ਸਫਾਈ ਤੋਂ ਉਸ ਸਮੇਂ ਤੋਂ ਕਰ ਰਹੇ ਨੇ, ਉਸੇ ਤਰਜ਼ ਤੇ ਹੁਣ ਬੁੱਢਾ ਦਰਿਆ ਵੀ ਸਾਫ਼ ਸੁਥਰਾ ਹੋਵੇਗਾ, ਸਾਫ਼ ਪਾਣੀ ਵਗੇਗਾ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਕਾਰ ਸੇਵਾ ਦੇ ਕਾਰਜ ਚੱਲ ਰਹੇ ਆ। ਆਪ ਸਮੂਹ ਗੁਰਸੰਗਤਾਂ ਨੂੰ ਇਹਨਾਂ ਕਾਰਜਾਂ ਵਿੱਚ ਯੋਗਦਾਨ ਪਾਉਣ ਦੀ ਬੇਨਤੀ ਕਰਦੇ ਹਾਂ। ਸੋ ਜੋ ਪੰਪਿੰਗ ਸਟੇਸ਼ਨ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਸੀ, ਉੱਥੇ ਕੋਰਟ ਦਾ ਸਟੇ ਹੋ ਗਿਆ ਤੇ ਲੰਬੇ ਸਮੇਂ ਤੋਂ ਸਰਕਾਰ ਵੱਲੋਂ ਕੋਈ ਬਦਲਵਾਂ ਪ੍ਰਬੰਧ ਕੀਤਾ ਨਹੀਂ ਗਿਆ ਤੇ ਉਹ ਬਦਲਵਾਂ ਪ੍ਰਬੰਧ ਹੁਣ ਕੀਤਾ ਜਾ ਰਿਹਾ ਹੈ।